ਆਜੋ ਆਜੋ, ਲੰਘ ਆਓ ਭਾਈ। ਮੈਂ ਹਾਂ ਜਗੀਰੋ, ਲੋਕੀ ਮੈਨੂੰ ਤਾਈ ਜਗੀਰੋ ਕਹਿੰਦੇ ਨੇ। ਵੇਖਦੇ ਰਹੋ ਟੋਏ ਜਗੀਰੋ ਦਾ।
ਸੜਕਾਂ ਨੂੰ ਵਿਕਾਸ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਭਾਰਤ 'ਚ ਸਭ ਤੋਂ ਪਹਿਲਾਂ ਸੜਕਾਂ ਚੰਦਰਗੁਪਤ ਮੌਰਿਆ ਦੇ ਸ਼ਾਸਨਕਾਲ 'ਚ ਬਣੀਆਂ। ਇਸ ਸੜਕ ਨੂੰ ਉੱਤਰਾ ਪਥ ਕਿਹਾ ਜਾਂਦਾ ਸੀ। ਅੱਜ ਕੱਲ ਸਭ ਤੋਂ ਜ਼ਿਆਦਾ ਜੇ ਕਿਸੇ ਦੀਆਂ ਰੀਲਾਂ ਵਾਇਰਲ ਹੋ ਰਹੀਆਂ ਨੇ ਤੇ ਉਹ ਨੇ ਟੁੱਟੀਆਂ ਸੜਕਾਂ।
भ्रष्टाचार को मिटाने के लिए हम आपको आगे आना पड़ेगा। हमारे आपके आगे आने के बाद ही
ਕੀ ਹਾਈਵੇ, ਕੀ ਲੋਕਲ, ਸਾਰੀਆਂ ਸੜਕਾਂ ਦਾ ਹਾਲ ਖਸਤਾ ਹੈ। ਹੋਰ ਤੇ ਹੋਰ ਐਕਸਪ੍ਰੈਸ ਹਾਈਵੇ ਟੁੱਟਣ ਦੀਆਂ ਖਬਰਾਂ ਆ ਰਹੀਆਂ ਨੇ। ਗੁਜਰਾਤ ਦਾ ਇੱਕ ਪੁਲ 7 ਸਾਲ ਵੀ ਨਹੀਂ ਕੱਢ ਸਕਿਆ। ਅਹਿਮਦਾਬਾਦ 'ਚ ਹਟਕੇਸ਼ਵਰ ਪੁਲ 2017 'ਚ 42 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਸੀ, ਪਰ ਟੋਇਆਂ ਕਾਰਨ ਇਸ ਨੂੰ ਬੰਦ ਕਰਨਾ ਪਿਆ। ਹੁਣ ਇਸ ਨੂੰ 52 ਕਰੋੜ ਰੁਪਏ ਦੀ ਲਾਗਤ ਨਾਲ ਦੁਬਾਰਾ ਬਣਾਇਆ ਜਾਵੇਗਾ। ਪੁਲ ਦੇ ਪੁਨਰ ਨਿਰਮਾਣ ਲਈ ਚੌਥਾ ਟੈਂਡਰ ਜਾਰੀ ਕਰ ਦਿੱਤਾ ਗਿਆ ਹੈ।
ਉਹ ਮੈਡਮ ਜੀ, ਇੱਕ ਪਾਸੇ ਟੋਲ ਵਧੀ ਜਾ ਰਿਹਾ ਤੇ ਦੂਜੇ ਪਾਸੇ ਮਿਆਰ ਘਟੀ ਜਾ ਰਿਹਾ ਅਤੇ ਨਾਲੇ ਕੁਝ ਥਾਈਂ ਤੇ ਤਾਂ ਸੜਕਾਂ ਦੇ ਵਿੱਚ ਟੋਏ ਨਹੀਂ, ਉਹ ਬਲਕਿ ਟੋਇਆਂ ਦੇ ਵਿੱਚ ਇੰਨੀ ਜਿੰਨੀ ਸੜਕ ਦਿਸਦੀ ਹੈ।
ਉਹ ਹਰਭਜਨ ਮਾਨ ਦਾ ਗਾਣਾ ਸੀ ਨਾ, ਗੱਲਾਂ ਗੋਰੀਆਂ ਵਿੱਚ ਟੋਏ, ਅਸੀਂ ਮਰ ਗਏ ਓਏ ਹੋਏ। ਬਸ ਗੱਲਾਂ ਦੀ ਥਾਂ ਸੜਕਾਂ ਟੁੱਟੀਆਂ ਲਾ ਦਿਓ।
ਉਹ ਸੜਕਾਂ ਟੁੱਟੀਆਂ, ਉਹ ਵਿੱਚ ਟੋਏ, ਉਹ ਅਸੀਂ ਮਰ ਗਏ ਓਏ ਹੋਏ। ਆਹ ਪਿਛਲੀ ਵਾਰੀ ਪੱਥਰੀ ਇੱਧਰ ਸੀ, ਆ ਹੁਣ ਸਕੈਨਿੰਗ ਕਰਾਈ, ਇੱਧਰ ਆ ਗਈ ਹੈ।
ਅੱਜ ਤਾਈ ਬੜੀ ਚੁੱਪ ਹੈ। ਤਾਈ ਜੀ, ਕੀ ਹਾਲ ਨੇ?
ਆ ਤਾਈ, ਆ ਇੱਕ ਗੱਲ ਦੱਸ, ਆ ਕਦ ਪੂਰੇ ਜਾਣਗੇ ਇਹ ਟੋਏ?
ਵੇ ਕੀ ਕਰਨੇ ਪੂਰ ਕੇ?
ਮਤਲਬ?
ਮਤਲਬ ਉਹ ਸੜਕ ਕਾਹਦੀ ਜਿਹੜੀ ਰਹਿ ਜੇ ਸਾਬਤ।
ਤਾਈ, ਲੋਕਾਂ ਦੀ ਤਾਂ ਟੋਇਆਂ ਕਾਰਨ ਮੱਤ ਵੱਜੀ ਪਈ ਹੈ।
ਨੀ ਕਮਲੀਏ, ਇਹ ਟੋਏ ਬਥੇਰਿਆਂ ਦਾ ਢਿੱਡ ਭਰਦੇ ਨੇ।
ਆਹ ਕੀ ਗੱਲ ਬਣੀ ਭਲਾ?
ਤੂੰ ਮੈਨੂੰ ਦੱਸ, ਟੋਇਆਂ ਦੇ ਕੀ ਨੁਕਸਾਨ ਨੇ?
ਟੋਇਆਂ ਨਾਲ? ਉਹ ਟੋਇਆਂ ਨਾਲ ਐਕਸੀਡੈਂਟ ਹੋ ਰਹੇ ਨੇ, ਉਹ ਮੌਤਾਂ ਹੋ ਰਹੀਆਂ ਤੇ ਗੱਡੀਆਂ ਦਾ ਤਾਂ ਬੇੜਾ ਹੀ ਗਰਕ ਹੋ ਰਿਹਾ।
A major threat to life.
This year, 154 people have died in road accidents, some of which were caused by potholes.
Potholes claim six lives on Indian roads every day.
सड़क की है, मैं हाथों से खोद रहा हूँ।
ਤੇ ਪ੍ਰਦੂਸ਼ਣ ਵੀ।
ਹਾਂ।
ਲੈ ਫਿਰ ਗੱਡੀਆਂ ਤੋਂ ਸ਼ੁਰੂ ਕਰ ਲੈਨੇ ਆ। ਭਾਈ, ਤੂੰ ਕਹਿੰਦਾ ਏ ਟੋਇਆਂ ਨਾਲ ਗੱਡੀਆਂ ਟੁੱਟ ਰਹੀਆਂ ਨੇ।
ਬਿਲਕੁਲ।
ਜੇ ਹੁਣ ਗੱਡੀ ਟੁੱਟੀ ਹੈ ਤਾਂ ਕਿੱਥੇ ਜਾਵੇਗੀ?
Service centre.
ਗੱਡੀ ਠੀਕ ਹੋਵੇਗੀ ਤਾਂ ਕੌਣ ਕਮਾਏਗਾ?
ਸਰਵਿਸ ਸੈਂਟਰ ਵਾਲੇ।
ਤਾਈ, ਗੱਡੀਆਂ ਦੀ ਤਾਂ ਇੰਸ਼ੋਰੈਂਸ ਵੀ ਹੁੰਦੀ ਹੈ।
ਤੇ ਫਿਰ ਇੰਸ਼ੋਰੈਂਸ ਵਾਲੇ ਵੀ ਕਮਾਉਣਗੇ। ਫਿਰ ਤੂੰ ਕਿਹਾ ਟੋਇਆਂ ਵਿੱਚ ਐਕਸੀਡੈਂਟ ਹੁੰਦੇ ਨੇ, ਐਕਸੀਡੈਂਟ ਮਗਰੋਂ ਬੰਦਾ ਕਿੱਥੇ ਪਹੁੰਚਦਾ?
ਹਸਪਤਾਲ 'ਚ।
ਇੱਥੇ ਹਸਪਤਾਲਾਂ ਵਾਲੇ ਕਮਾਉਂਦੇ ਨੇ।
ਤੇ ਜੇ ਇੰਸ਼ੋਰੈਂਸ ਹੈਗੀ ਤਾਂ ਇੰਸ਼ੋਰੈਂਸ ਵਾਲੇ ਵੀ।
ਫਿਰ ਹੁਣ ਟੋਏ ਬਣਨਗੇ ਤਾਂ ਭਰੇ ਵੀ ਜਾਣਗੇ।
ਤੇ ਜਿਹੜਾ ਇਹਨਾਂ ਨੂੰ ਭਰੇਗਾ, ਫਿਰ ਉਹ ਵੀ ਕਮਾਏਗਾ।
ਬਾਕੀ ਰਹੀ ਪ੍ਰਦੂਸ਼ਣ ਦੀ ਗੱਲ, ਉਹਦੇ ਨਾਲ ਗਲੀ ਮਹੱਲਿਆਂ ਦੇ ਡਾਕਟਰ ਕਮਾ ਰਹੇ ਨੇ। ਇਹ ਸੋਚੀ ਸਮਝੀ ਯੋਜਨਾ ਏ, ਜਿੰਨੇ ਜ਼ਿਆਦਾ ਟੋਏ ਓਨੀ ਓਏ ਹੋਏ।
ਫਿਰ ਆਮ ਬੰਦੇ ਦੀ ਤਾਂ ਕੋਈ ਸੋਚ ਨਹੀਂ ਰਿਹਾ।
ਮੈਨੂੰ ਤਾਂ ਲੱਗਦਾ ਏ ਇਹਨਾਂ ਟੋਇਆਂ 'ਚ ਡੁੱਬ ਚੁੱਕਿਆ ਸਰਕਾਰੀ ਸਿਸਟਮ। ਤਾਈ, ਫੇਰ ਇਸ ਦਾ ਕੀ ਹੱਲ ਹੈ?
ਇਸ ਦਾ ਕੋਈ ਹੱਲ ਨਹੀਂ। ਭਾਰਤ ਵਿੱਚ ਸੜਕਾਂ ਲੋਕਾਂ ਲਈ ਨਹੀਂ, ਠੇਕੇਦਾਰਾਂ ਤੇ ਅਫਸਰਾਂ ਲਈ ਬਣਦੀਆਂ ਨੇ। ਮੈਂ ਤਾਂ ਪਹਿਲਾਂ ਹੀ ਕਿਹਾ, ਜਿੰਨੇ ਜ਼ਿਆਦਾ ਟੋਏ ਓਨੀ ਓਏ ਹੋਏ। ਜੇ ਸੜਕਾਂ 'ਚ ਨਾ ਟੋਏ, ਫਿਰ ਕਿੱਥੋਂ ਕਮਾਈ ਹੋਏ?
ਇਹ ਸੀ ਤਾਈ ਦਾ ਢੋਲ। ਜਦ ਜਦ ਵੀ ਤਾਈ ਦਾ ਢੋਲ ਵੱਜਦਾ ਏ, ਕਿਸੇ ਨਾ ਕਿਸੇ ਤੇ ਤਵਾ ਲੱਗਦਾ ਏ। ਅਗਲੀ ਵਾਰ ਫੇਰ ਮਿਲਾਂਗੇ, ਧੰਨਵਾਦ। ਤੇ ਜਿਹੜਾ ਇਹਨੂੰ ਭਰੇਗਾ ਤੇ ਫਿਰ ਉਹ ਕਮਾਏਗਾ ਵੀ।
ਉਹ ਮੈਡਮ ਜੀ, ਆ ਦੂਜੇ ਪਾਸੇ ਟੋਲ ਵਧੀ ਜਾ ਰਿਹਾ। ਉਹ ਸੜਕਾਂ ਟੁੱਟੀਆਂ ਦੇ ਵਿੱਚ ਟੋਏ, ਓਏ ਅਸੀਂ ਮਰ ਗਏ, ਓਏ ਹੋਏ।
ਜਿੰਨੇ ਜ਼ਿਆਦਾ ਟੋਏ, ਜਿੰਨੇ ਜ਼ਿਆਦਾ ਟੋਏ ਓਨੀ, ਜਿੰਨੇ ਜ਼ਿਆਦਾ ਟੋਏ ਓਨੀ ਜ਼ਿਆਦਾ ਓਏ ਹੋਏ। ਜਿੰਨੇ ਜ਼ਿਆਦਾ ਟੋਏ ਓਨੀ ਓਏ ਹੋਏ। ਜੇ ਹੁਣ ਗੱਡੀ ਟੁੱਟੀ ਹੈ ਤਾਂ ਠੀਕ ਵੀ ਹੋਏਗੀ, ਜੇ ਠੀਕ ਵੀ ਹੋਏਗੀ ਤਾਂ ਕਿੱਥੇ ਜਾਵੇਗੀ?
Service centre.
ਗੱਡੀ ਠੀਕ ਹੋਵੇਗੀ ਤਾਂ ਕੌਣ ਕਮਾਏਗਾ?
ਸਰਵਿਸ ਸੈਂਟਰ ਵਾਲੇ।
ਤਾਈ, ਗੱਡੀਆਂ ਦੀ ਤੇ ਇੰਸ਼ੋਰੈਂਸ ਵੀ ਹੁੰਦੀ ਹੈ।
ਤੇ ਫਿਰ ਇੰਸ਼ੋਰੈਂਸ ਵਾਲੇ ਵੀ ਕਮਾਉਣਗੇ। ਬਾਕੀ ਰਹੀ ਪ੍ਰਦੂਸ਼ਣ ਦੀ ਗੱਲ, ਇਹ ਉਹਦੇ ਨਾਲ, ਸੌਰੀ, ਬਾਕੀ ਰਹੀ ਪ੍ਰਦੂਸ਼ਣ ਦੀ ਗੱਲ, ਉਹਦੇ ਨਾਲ ਗਲੀ ਮੁਹੱਲਿਆਂ ਤੇ ਡਾਕਟਰ ਕਮਾ ਰਹੇ ਨੇ।